ਉਹਨਾਂ ਦੇ ਬਿਜਲੀ ਕਨੈਕਸ਼ਨ ਦੇ ਬਾਰੇ ਦੇ ਵਿੱਚ ਇੱਕ ਪਾਲਿਸੀ ਜਿਹੜੀ ਹੈ, ਉਹ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ।
ਧਾਲੀਵਾਲ ਸਾਹਿਬ, ਬੈਠੋ ਤੁਸੀਂ। ਬੈਠੋ, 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 ਪਲੀਜ਼। ਬਹਿ ਜਾਓ, ਬਹਿ ਜਾਓ। ਆਪਣਾ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ, ਚੇਤਨ ਸਿੰਘ ਜੌੜਾ ਮਾਜਰਾ। ਬੈਠੋ, ਬੈਠੋ ਯਾਰ।
ਬਹੁਤ ਹੀ ਧੰਨਵਾਦ ਸਪੀਕਰ ਸਾਹਿਬ।
ਉਹਨਾਂ ਦੇ ਬਿਜਲੀ ਕਨੈਕਸ਼ਨ ਦੇ ਬਾਰੇ ਦੇ ਵਿੱਚ ਇੱਕ ਪਾਲਿਸੀ ਜਿਹੜੀ ਹੈ, ਉਹ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ।
ਧਾਲੀਵਾਲ ਸਾਹਿਬ, ਬੈਠੋ ਤੁਸੀਂ। ਬੈਠੋ, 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 ਪਲੀਜ਼। ਬਹਿ ਜਾਓ, ਬਹਿ ਜਾਓ। ਆਪਣਾ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ, ਚੇਤਨ ਸਿੰਘ ਜੌੜਾ ਮਾਜਰਾ। ਬੈਠੋ, ਬੈਠੋ ਯਾਰ।
ਬਹੁਤ ਹੀ ਧੰਨਵਾਦ ਸਪੀਕਰ ਸਾਹਿਬ।
ਉਹਨਾਂ ਦੇ ਬਿਜਲੀ ਕਨੈਕਸ਼ਨ ਦੇ ਬਾਰੇ ਦੇ ਵਿੱਚ ਇੱਕ ਪਾਲਿਸੀ ਜਿਹੜੀ ਹੈ, ਉਹ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ।
ਧਾਲੀਵਾਲ ਸਾਹਿਬ, ਬੈਠੋ ਤੁਸੀਂ। ਬੈਠੋ, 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 ਪਲੀਜ਼। ਬਹਿ ਜਾਓ, ਬਹਿ ਜਾਓ। ਆਪਣਾ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ, ਚੇਤਨ ਸਿੰਘ ਜੌੜਾ ਮਾਜਰਾ। ਬੈਠੋ, ਬੈਠੋ ਯਾਰ।
ਬਹੁਤ ਹੀ ਧੰਨਵਾਦ ਸਪੀਕਰ ਸਾਹਿਬ।
ਉਹਨਾਂ ਦੇ ਬਿਜਲੀ ਕਨੈਕਸ਼ਨ ਦੇ ਬਾਰੇ ਦੇ ਵਿੱਚ ਇੱਕ ਪਾਲਿਸੀ ਜਿਹੜੀ ਹੈ, ਉਹ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ।
ਧਾਲੀਵਾਲ ਸਾਹਿਬ, ਬੈਠੋ ਤੁਸੀਂ। ਬੈਠੋ, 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 ਪਲੀਜ਼। ਬਹਿ ਜਾਓ, ਬਹਿ ਜਾਓ। ਆਪਣਾ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ, ਚੇਤਨ ਸਿੰਘ ਜੌੜਾ ਮਾਜਰਾ। ਬੈਠੋ, ਬੈਠੋ ਯਾਰ।
ਬਹੁਤ ਹੀ ਧੰਨਵਾਦ ਸਪੀਕਰ ਸਾਹਿਬ।
ਉਹਨਾਂ ਦੇ ਬਿਜਲੀ ਕਨੈਕਸ਼ਨ ਦੇ ਬਾਰੇ ਦੇ ਵਿੱਚ ਇੱਕ ਪਾਲਿਸੀ ਜਿਹੜੀ ਹੈ, ਉਹ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ।
ਧਾਲੀਵਾਲ ਸਾਹਿਬ, ਬੈਠੋ ਤੁਸੀਂ। ਬੈਠੋ, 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 ਪਲੀਜ਼। ਬਹਿ ਜਾਓ, ਬਹਿ ਜਾਓ। ਆਪਣਾ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ, ਚੇਤਨ ਸਿੰਘ ਜੌੜਾ ਮਾਜਰਾ। ਬੈਠੋ, ਬੈਠੋ ਯਾਰ।
ਬਹੁਤ ਹੀ ਧੰਨਵਾਦ ਸਪੀਕਰ ਸਾਹਿਬ।
ਉਹਨਾਂ ਦੇ ਬਿਜਲੀ ਕਨੈਕਸ਼ਨ ਦੇ ਬਾਰੇ ਦੇ ਵਿੱਚ ਇੱਕ ਪਾਲਿਸੀ ਜਿਹੜੀ ਹੈ, ਉਹ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ।
ਧਾਲੀਵਾਲ ਸਾਹਿਬ, ਬੈਠੋ ਤੁਸੀਂ। ਬੈਠੋ, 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 ਪਲੀਜ਼। ਬਹਿ ਜਾਓ, ਬਹਿ ਜਾਓ। ਆਪਣਾ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ, ਚੇਤਨ ਸਿੰਘ ਜੌੜਾ ਮਾਜਰਾ। ਬੈਠੋ, ਬੈਠੋ ਯਾਰ।
ਬਹੁਤ ਹੀ ਧੰਨਵਾਦ ਸਪੀਕਰ ਸਾਹਿਬ।
ਉਹਨਾਂ ਦੇ ਬਿਜਲੀ ਕਨੈਕਸ਼ਨ ਦੇ ਬਾਰੇ ਦੇ ਵਿੱਚ ਇੱਕ ਪਾਲਿਸੀ ਜਿਹੜੀ ਹੈ, ਉਹ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ।
ਧਾਲੀਵਾਲ ਸਾਹਿਬ, ਬੈਠੋ ਤੁਸੀਂ। ਬੈਠੋ, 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 ਪਲੀਜ਼। ਬਹਿ ਜਾਓ, ਬਹਿ ਜਾਓ। ਆਪਣਾ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ, ਚੇਤਨ ਸਿੰਘ ਜੌੜਾ ਮਾਜਰਾ। ਬੈਠੋ, ਬੈਠੋ ਯਾਰ।
ਬਹੁਤ ਹੀ ਧੰਨਵਾਦ ਸਪੀਕਰ ਸਾਹਿਬ।
ਉਹਨਾਂ ਦੇ ਬਿਜਲੀ ਕਨੈਕਸ਼ਨ ਦੇ ਬਾਰੇ ਦੇ ਵਿੱਚ ਇੱਕ ਪਾਲਿਸੀ ਜਿਹੜੀ ਹੈ, ਉਹ ਸਰਕਾਰ ਨੂੰ ਬਣਾਉਣੀ ਚਾਹੀਦੀ ਹੈ।
ਧਾਲੀਵਾਲ ਸਾਹਿਬ, ਬੈਠੋ ਤੁਸੀਂ। ਬੈਠੋ, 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 ਪਲੀਜ਼। ਬਹਿ ਜਾਓ, ਬਹਿ ਜਾਓ। ਆਪਣਾ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ, ਚੇਤਨ ਸਿੰਘ ਜੌੜਾ ਮਾਜਰਾ। ਬੈਠੋ, ਬੈਠੋ ਯਾਰ।
ਬਹੁਤ ਹੀ ਧੰਨਵਾਦ ਸਪੀਕਰ ਸਾਹਿਬ।